ਜਿਹੜੇ ਘਰਾਂ ਵਿੱਚ ਕੀਰਤਨ ਕਰਾਉਂਦੇ ਨੇ, ਉਹ ਕਹਿੰਦੇ ਇੰਨੀ ਸੇਵਾ ਲੈ ਲਓ, ਇੰਨੀ ਸੇਵਾ ਲੈ ਲਓ। ਇਹ ਤਾਂ ਬਹੁਤ ਛੋਟੀ ਜਿਹੀ ਗੱਲ ਕਰ ਦਿੰਦੇ ਨੇ। ਜਿਹੜਾ ਉਹ ਕੀਰਤਨ ਤੁਹਾਨੂੰ ਸੁਣਾ ਕੇ ਜਾਂਦੇ ਨੇ, ਜਿਹੜਾ ਉਹ ਪਾਠ ਕਰਕੇ ਜਾਂਦੇ ਨੇ, ਉਹਦੇ ਬਦਲੇ ਜੋ ਤੁਸੀਂ ਉਹ ਦਿੰਦੇ ਹੋ ਕੁਛ ਵੀ ਨਹੀਂ, ਉਹ ਤੁੱਛ ਜਿਹੀ ਭੇਟਾ ਹੈਗੀ ਏ। ਕੋਈ ਮੁੱਲ ਨਹੀਂ ਦੇ ਸਕਦਾ ਕੀਰਤਨ ਕਰਨ ਵਾਲੇ ਦਾ, ਗ੍ਰੰਥੀ ਸਿੰਘ ਦਾ ਕੋਈ ਦੇਣਾ ਨਹੀਂ ਦੇ ਸਕਦਾ। ਔਰ ਮੈਂ ਗ੍ਰੰਥੀ ਸਿੰਘ ਮਸਾਣਾ 'ਚ ਰੁਲਦੇ ਵੇਖੇ ਜੀ। ਇੱਥੇ ਬਾਬਾ ਦੀਪ ਸਿੰਘ ਜਿੱਥੇ ਇੱਥੇ ਸੰਸਕਾਰ ਕਰਨ ਲੋਕੀ ਆਉਂਦੇ, ਮੈਂ ਕਈ ਵਾਰੀ ਉੱਧਰੋਂ ਲੰਘਦਾ ਵਾਂ ਆਟੋ ਲੈ ਕੇ, ਅਤੇ ਉੱਥੇ ਬਾਹਰ ਗ੍ਰੰਥੀ ਸਿੰਘ ਖਲੋਤੇ ਹੁੰਦੇ ਵੀ ਕੋਈ ਮੁਰਦਾ ਲੈ ਕੇ ਆਵੇ ਅਤੇ ਅਸੀਂ ਉਹਨੂੰ ਕਹੀਏ ਭਾਈ ਇਹ ਅਰਦਾਸ ਕਰ ਦਈਏ। ਇਹ ਹਾਲਤ ਕਰ ਛੱਡੀ ਸਾਡੀ ਗ੍ਰੰਥੀ ਸਿੰਘਾਂ ਦੀ। ਸੋ ਅੱਜ ਲੋੜ ਹੈ, ਜੇ ਨਾ ਸਾਂਭੇ ਨਾ ਤਾਂ ਬੜਾ ਔਖਾ ਹੈ ਕਿ ਤੁਸੀਂ ਸਿੱਖ ਕੌਮ ਦਾ ਪ੍ਰਚਾਰ, ਸਿੱਖ ਧਰਮ ਦਾ ਕਰ ਸਕੋਗੇ, ਕਿਉਂਕਿ ਪ੍ਰਚਾਰਕਾਂ ਨੇ ਪ੍ਰਚਾਰ ਕਰਨਾ ਹੈ, ਪ੍ਰਚਾਰਕ ਤਾਂ ਆਪ ਮਸਾਣਾ 'ਚ ਰੁਲਦੇ ਫਿਰਦੇ।
ਕਹਿੰਦੇ ਜਿਹੜਾ ਇਤਿਹਾਸ ਅਸੀਂ ਅੰਗਰੇਜ਼ਾਂ ਨੂੰ ਪੜ੍ਹਾਉਣਾ ਸੀਗਾ, ਅਸੀਂ ਆਪ ਨਹੀਂ ਪੜ੍ਹ ਪਾ ਰਹੇ, ਅਸੀਂ ਆਪ ਨਹੀਂ ਸਾਂਭ ਪਾ ਰਹੇ, ਤਾਂ ਅੰਗਰੇਜ਼ਾਂ ਤੱਕ ਕਿਵੇਂ ਲੈ ਕੇ ਜਾਵਾਂਗੇ? ਕਿਵੇਂ ਸਾਂਭ ਸਕਦੇ ਹਾਂ ਅਸੀਂ ਆਪਣਾ ਪ੍ਰਚਾਰਕਾਂ ਨੂੰ, ਕਿਵੇਂ ਸਾਂਭ ਸਕਦੇ ਹਾਂ ਅਸੀਂ ਆਉਣ ਵਾਲੀ ਪੀੜ੍ਹੀ ਨੂੰ? ਤੁਹਾਨੂੰ ਕੀ ਲੱਗਦਾ, ਕਿਉਂਕਿ ਸਾਡੇ ਤੋਂ ਜ਼ਿਆਦਾ ਤੁਸੀਂ ਇਸ ਲਾਈਨ ਦੇ ਵਿੱਚ ਹੋ, ਤੁਸੀਂ ਜਾਣਦੇ ਹੋਵੋਗੇ ਕਿ ਫੀਲਡ ਦੇ ਵਿੱਚ ਕਿਸ ਤਰੀਕੇ ਦੇ ਲੋਕ ਨੇ, ਕਿਸ ਤਰੀਕੇ ਨਾਲ ਅੱਗੇ ਭੇਟਾ ਦੇਣ ਲੱਗਿਆ ਰੇਟ ਘਟਾ ਦਿੰਦੇ ਨੇ। ਸੋ ਕਿਵੇਂ ਸਾਂਭ ਸਕਦੇ ਹਾਂ ਕਿ ਜਿਹੜਾ ਇਤਿਹਾਸ ਅਸੀਂ ਅੰਗਰੇਜ਼ਾਂ ਨੂੰ ਸਿਖਾਉਣਾ ਸੀਗਾ ਤੇ ਆਪ ਤਾਂ ਸਾਂਭ ਲਈਏ ਪਹਿਲੇ?
ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜੇ ਆਪਣੇ ਆਪ ਨੂੰ ਹਰ ਸਿੱਖ ਆਪਣਾ ਜ਼ਿੰਮਾ ਲਵੇ ਵੀ ਆਪਾਂ ਆਪਣੇ ਆਪ ਨੂੰ ਸਾਂਭਣਾ ਹੈ, ਆਪ ਸਿੱਖੀ ਨਾਲ ਜੁੜਨਾ ਹੈ। ਜੋ ਆਪਾਂ ਆਪ ਜੁੜ ਜਾਵਾਂਗੇ, ਸਾਡਾ ਪਰਿਵਾਰ ਵੀ ਜੁੜੇਗਾ, ਕਿਉਂਕਿ ਪਰਿਵਾਰ 'ਚ ਤਾਂ ਤੁਹਾਨੂੰ ਪਤਾ ਬੱਚੇ ਤਾਂ ਇੱਕ ਨਕਲ 'ਚ ਹੀ ਹੁੰਦੇ ਨੇ, ਜੋ ਤੁਸੀਂ ਕਰਦੇ ਹੋ ਉਹੀ ਉਹਨਾਂ ਨੇ ਕਰਨਾ ਹੈ। ਜੇ ਪਿਓ ਨਿਤਨੇਮ ਕਰੂਗਾ ਤਾਂ ਕਿਤੇ ਬੱਚਾ ਵੀ ਕਰਨਾ ਸ਼ੁਰੂ ਕਰ ਦੂਗਾ। ਜੇ ਪਿਓ ਡੀਜਿਆਂ 'ਤੇ ਜਾ ਕੇ ਨੱਚੂਗਾ ਤਾਂ ਬੱਚੇ ਉਸ ਤੋਂ ਵੀ ਅਗਾਂਹ ਫਿਰ ਲੰਘਣਗੇ, ਬੱਚੇ ਪਿਓ ਤੋਂ ਵੀ ਅਗਾਂਹ ਲੰਘਣਗੇ। ਸੋ ਲੋੜ ਹੈ ਕਿਤੇ ਅੱਜ ਸਾਨੂੰ ਆਪਣੇ ਆਪ ਨੂੰ ਸੁਧਾਰਨ ਦੀ। ਹਰ ਬੰਦੇ ਨੂੰ ਆਪਣਾ ਆਪਣਾ ਜ਼ਿੰਮਾ ਲੈਣਾ ਚਾਹੀਦਾ ਵੀ ਮੈਂ ਆਪਣੇ ਆਪ ਤੋਂ ਸੰਭਾਲ ਕਰਨੀ। ਮਹਾਰਾਜ ਕਹਿੰਦੇ ਆਪ ਸਵਾਰੇ ਮੈਂ ਮਿਲਾਂ। ਜੇ ਆਪਣੇ ਆਪ ਨੂੰ ਸਵਾਰ ਲਿਆ ਤਾਂ ਅਸੀਂ ਸਾਰੇ ਸੁਧਰ ਜਾਵਾਂਗੇ।
ਜੇਕਰ ਤੁਹਾਨੂੰ ਮੌਕਾ ਮਿਲਦਾ ਬਾਹਰ ਜਾ ਕੇ ਸੈਟਲ ਹੋਣ ਦਾ, ਪੱਕੇ ਤੌਰ 'ਤੇ ਕਿਸੇ ਗੁਰਦੁਆਰੇ ਦੇ ਵਿੱਚ ਡਿਊਟੀ ਨਿਭਾਉਣ ਦਾ, ਤਾਂ ਜਾਓਗੇ?
ਜੀ ਜਾਵਾਂਗਾ ਤਾਂ ਬਿਲਕੁਲ ਜ਼ਰੂਰ ਜਾਵਾਂਗਾ, ਆਪਣੀ ਡਿਊਟੀ ਕਰਕੇ ਵਾਪਸ ਆਪਣੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਆਵਾਂਗਾ ਜੀ।
ਤੇ ਪੱਕੇ ਤੌਰ 'ਤੇ?
ਪੱਕੇ ਤੌਰ 'ਤੇ ਅਜੇ ਕੋਈ ਵਿਚਾਰ ਨਹੀਂ ਜੀ।
ਕਿਉਂਕਿ ਜ਼ਰੂਰੀ ਹੁੰਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੁਣ ਕੰਮਕਾਰ ਜਿਵੇਂ ਚੱਲ ਰਿਹਾ ਹੈ, ਕੀਰਤਨਕਾਰ ਪ੍ਰਚਾਰਕ ਸਾਂਭਣ ਦੀ ਲੋੜ ਹੈ, ਤਾਂ ਜੇਕਰ ਕਿਸੇ ਬਾਹਰੋਂ ਆਫਰ ਆਉਂਦੇ ਆ ਕਿਸੇ ਪ੍ਰਚਾਰਕਾਂ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ ਕਿ ਪੱਕੇ ਤੌਰ 'ਤੇ ਸਾਡੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਡਿਊਟੀ ਨਿਭਾਉਣੀ ਆ ਤੁਸੀਂ, ਤਾਂ ਪੱਕੇ ਤੌਰ 'ਤੇ ਨਹੀਂ ਜਾਓਗੇ?
ਨਹੀਂ, ਜਾਵਾਂਗੇ, ਪਰ ਵਾਪਸ ਇੱਥੇ ਹੀ ਆਵਾਂਗੇ ਆਪਣੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ।
ਅੱਛਾ, ਗੁਰੂ ਰਾਮਦਾਸ ਨਗਰੀ ਦੇ ਵਿੱਚ ਇੰਨਾ ਪਿਆਰ, ਪੰਜਾਬ ਦੇ ਲਈ ਇੰਨਾ ਪਿਆਰ ਕਿਉਂ? ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਨ ਭਰ ਜਾਂਦਾ ਕਿ ਜਦ ਪੈਸਾ ਨਹੀਂ ਹੁੰਦਾ ਜਾਂ ਕਦ ਪ੍ਰੋਗਰਾਮ ਨਹੀਂ ਲੱਗਦੇ, ਤਾਂ ਪੱਕੇ ਤੌਰ 'ਤੇ ਵੀ ਤਾਂ ਆਫਰ ਆ ਸਕਦੀ ਹੈ ਕਿਸੇ ਦਿਨ, ਜਾਂ ਪੱਕੇ ਤੌਰ 'ਤੇ ਜਾਣਾ ਜਾਣਾ ਕਿਉਂ ਨਹੀਂ ਹੈ? ਇੰਨਾ ਪਿਆਰ ਕਿਉਂ ਹੈ ਪੰਜਾਬ ਦੇ ਲਈ?
ਦੇਖੋ ਜੀ, ਮੈਂ ਤੁਹਾਨੂੰ ਕੋਈ ਵੀ ਗੱਲ ਜਿਹੜੀ ਹੈ ਨਾ ਉਹ ਠੋਕ ਕੇ ਨਹੀਂ ਕਹਿ ਸਕਦਾ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ। ਬਾਕੀ ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਾਚੇ। ਜਿੱਥੇ ਦਾਣਾ ਪਾਣੀ ਹੋਏਗਾ ਜ਼ਰੂਰ ਬੰਦਾ ਜਾਏਗਾ, ਪਰ ਸਾਡੀ ਅਜੇ ਸੋਚ ਕੋਈ ਵੀ ਨਹੀਂ ਪੱਕੇ ਤੌਰ 'ਤੇ। ਸਾਡੀ ਸੋਚ ਇਹੀ ਹੈ ਵੀ ਜਾਵਾਂਗੇ, ਸੰਗਤਾਂ ਦੇ ਦਰਸ਼ਨ ਕਰਕੇ ਵਾਪਸ ਆ ਜਾਵਾਂਗੇ। ਪੱਕੇ ਤੌਰ 'ਤੇ ਸਾਡਾ ਅਜੇ ਕੋਈ ਵਿਚਾਰ ਨਹੀਂ ਜਾਣ ਦਾ।
ਸੋ ਕਾਫੀ ਵਡਭਾਗਾ ਮੰਗ- ਮੰਨਦੇ ਨੇ ਲੋਕ ਗੁਰੂ ਨਗਰੀ ਦੇ ਵਿੱਚ ਜਨਮ ਲੈ ਕੇ।
ਇਹ ਤੇ ਤੁਸੀਂ, ਮੈਂ ਤੁਹਾਨੂੰ ਜਿਹੜੀ ਗੱਲ ਕਹਾਂ ਕਿ ਕਿੱਡੀ ਵੱਡੀ ਦੁਨੀਆ ਹੈ, ਕਿੱਡੀ ਵੱਡੀ ਦੁਨੀਆ ਹੈ, ਉਸ ਦੁਨੀਆ ਵਿੱਚ ਕਿੱਡਾ ਛੋਟਾ ਜਿਹਾ ਪੰਜਾਬ ਹੈ। ਉਸ ਛੋਟੇ ਜਿਹੇ ਪੰਜਾਬ 'ਚ ਛੋਟਾ ਜਿਹਾ ਅੰਮ੍ਰਿਤਸਰ ਸ਼ਾਇਦ ਨਕਸ਼ੇ 'ਚ ਨਜ਼ਰ ਵੀ ਨਹੀਂ ਆਉਂਦਾ, ਅਤੇ ਬੜਾ ਵੱਡੇ, ਬਹੁਤ ਵੱਡੇ ਭਾਗ ਹੋਣ 'ਤੇ ਕੋਈ ਪੰਜਾਬ ਦੀ ਧਰਤੀ 'ਤੇ ਜਨਮ ਲੈਂਦਾ ਅਤੇ ਉਸ ਤੋਂ ਵੀ ਵੱਡੇ ਭਾਗ ਹੋਣ 'ਤੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ ਜਨਮ ਮਿਲਦਾ। ਅਤੇ ਸਾਨੂੰ ਐਡੇ ਵੱਡੇ ਭਾਗਾਂ ਨਾਲ ਜਨਮ ਮਿਲਿਆ ਹੈ ਅਤੇ ਅਸੀਂ ਹੁਣ ਬਾਹਰ ਜਾ ਕੇ ਕੀ ਪੱਕੇ ਤੌਰ 'ਤੇ ਕੀ ਕਰਾਂਗੇ? ਇੱਥੇ ਸਾਡਾ ਪੱਕਾ, ਇਸੇ ਕਰਕੇ ਸਾਡਾ ਵਿਚਾਰ ਪੱਕੇ ਤੌਰ 'ਤੇ ਜਾਣ ਦਾ ਨਹੀਂ ਹੈ।
ਅੱਛਾ, ਆਟੋ ਤੁਸੀਂ ਕਹਿ ਰਹੇ ਹੋ ਸੀ ਚਲਾਉਣਾ ਸ਼ੁਰੂ ਕੀਤਾ, ਤਾਂ ਕਦੇ ਆਇਆ ਨਹੀਂ ਦਿਮਾਗ ਦੇ ਵਿੱਚ ਲੋਕ ਕੀ ਸੋਚਣਗੇ? ਕਿਉਂਕਿ ਅਕਸਰ ਹੁੰਦਾ ਹੈ ਕਿ ਬਹੁਤ ਸੋਹਣਾ ਹੁਨਰ ਹੈਗਾ ਹੱਥਾਂ ਦੇ ਵਿੱਚ, ਰੱਬ ਦੇ ਨਾਲ ਲੱਗੇ ਹਾਂ, ਲੜ ਲੱਗੇ ਹਾਂ, ਤਾਂ ਕਦੇ ਕਦੇ ਸੋ- ਦਿਮਾਗ ਦੇ ਵਿੱਚ ਗੱਲ ਨਹੀਂ ਆਉਂਦੀ ਕਿ ਲੋਕ ਕੀ ਸੋਚਣਗੇ ਜਾਂ ਆਂਢ ਗੁਆਂਢ ਕੁਛ ਬੋਲਦੇ ਹੋਣਗੇ ਇੱਦਾਂ ਦਾ?
ਦੇਖੋ ਜੀ, ਸਾਡੀ ਗੁਰੂ ਸਾਹਿਬਾਂ ਦੀ ਜੀਵਨੀ ਹੈ ਨਾ ਜਿਹੜੀ, ਉਹਨੇ ਸਾਨੂੰ ਇਹ ਸੋਚਣਾ ਸਿਖਾਇਆ ਹੀ ਨਹੀਂ, ਕਿਉਂਕਿ ਸੱਤ ਸਾਲ ਦੀ ਉਮਰ 'ਚ ਗੁਰੂ ਰਾਮਦਾਸ ਮਹਾਰਾਜ ਨੇ ਘੁੰਗਣੀਆਂ ਵੇਚਣੀਆਂ ਸ਼ੁਰੂ ਕੀਤੀਆਂ ਸੀ। ਉਹਨਾਂ ਨਾਲ ਔਖਾ ਸਮਾਂ ਤਾਂ ਨਹੀਂ ਆਪਾਂ ਵੇਖਿਆ, ਅਤੇ ਜੇ ਉਹ ਉਹ ਸੋਚਦੇ ਉਸ ਵੇਲੇ ਤਾਂ ਸਾਨੂੰ ਉਹਨਾਂ ਨੇ ਕੀ ਸੇਧ ਦੇਣੀ ਸੀ। ਉਹਨਾਂ ਨੇ ਸਾਨੂੰ ਸੇਧ ਦੇਣ ਵਾਸਤੇ ਘੁੰਗਣੀਆਂ ਵੇਚੀਆਂ ਵੀ ਸਿੱਖੋ, ਜੇ ਕੱਲ੍ਹ ਤੇ ਤੁਹਾਡੇ ਤੋਂ ਔਖਾ ਸਮਾਂ ਆਉਂਦਾ ਹੈ ਨਾ, ਤਾਂ ਤੁਸੀਂ ਕੋਈ ਵੀ ਕਿਰਤ ਕਰਨ 'ਚ ਸ਼ਰਮ ਨਾ ਕਰਿਆ ਜੇ, ਮਿਹਨਤ ਕਰਿਆ ਜੇ ਅਤੇ ਹੱਕ ਦੀ ਖਾਇਆ ਜੇ। ਬਾਕੀ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਇਹ ਸਿਖਾਇਆ, ਕਿਰਤ ਕਰੋ, ਨਾਮ ਜਪੋ, ਜੋ ਉਹਨਾਂ ਨੇ ਉਪਦੇਸ਼ ਦਿੱਤਾ ਉਸ 'ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਫਿਰ ਵੀ ਕਿਤੇ ਨਾ ਕਿਤੇ ਮਨ ਨੂੰ ਠੇਸ ਪਹੁੰਚਦੀ ਹੋਏਗੀ, ਆਟੋ ਚਲਾਉਂਦੇ ਹੋਏਗੇ, ਕੋਈ ਨਸ਼ੇੜੀ, ਕੋਈ ਤੰਬਾਕੂ, ਕੋਈ ਕਿਸੇ ਵੀ ਪ੍ਰਕਾਰ ਦਾ ਨਸ਼ੀਲਾ ਪਦਾਰਥ ਖਾਂਦਾ ਆਟੋ 'ਚ ਬੈਠਦਾ ਹੋਏਗਾ, ਦਾੜਾ ਪ੍ਰਕਾਸ਼ ਕੀਤਾ, ਅਸੀਂ ਕੀਰਤਨ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਮਨ 'ਚ ਠੇਸ ਹੁੰਦੀ ਹੈ ਕਿ ਅੱਜ ਜੇਕਰ ਸਾਡਾ ਅ, ਪ੍ਰਚਾਰਕ ਨੂੰ ਸਾਂਭਿਆ ਹੁੰਦਾ ਤਾਂ ਅੱਜ ਕਹਿ ਸਕਦੇ ਸੀਗੇ ਕਿ ਇਹ ਦਿਨ ਨਾ ਦੇਖਣੇ ਪੈਂਦੇ। ਆਟੋ ਦੀ ਗੱਲ ਨਹੀਂ ਅਸੀਂ ਕਰ ਰਹੇ ਕਿਉਂਕਿ ਕਿਰਤ ਹੈ, ਪਰ ਜਿਹੜੇ ਉਹ ਨਸ਼ੇੜੀਆਂ ਦੇ ਵਿੱਚ ਵਿਚਰਨਾ ਪੈਂਦਾ, ਕਿਤੇ ਨਾ ਕਿਤੇ ਉਹਦਾ ਦੁੱਖ ਲੱਗਦਾ।
ਇਹ ਤਾਂ ਸਾਨੂੰ ਬੜਾ ਕੁਛ ਦੇਖਣਾ ਪੈਂਦਾ ਜੀ। ਤੁਸੀਂ ਸਮਝ ਲਓ ਕਿ ਬਹੁਤ ਕੁਛ ਰੋਜ਼ ਬਰਦਾਸ਼ਤ ਕਰਦੇ ਹਾਂ ਆਪਾਂ। ਮਤਲਬ ਲੋਕਾਂ ਦੀ ਬੋਲਣੀ ਬਹੁਤ ਮਾੜੀ ਹੁੰਦੀ ਹੈ, ਖਾਸ ਕਰਕੇ ਆਟੋ ਵਾਲਿਆਂ ਨਾਲ ਤਾਂ ਮਤਲਬ ਬੱਚਾ ਵੀ ਹੋਊਗਾ ਨਾ, ਉਹ ਵੀ ਉਹ ਕਰਕੇ ਗੱਲ ਕਰਦਾ। ਇਹ ਸਾਰਾ ਕੁਛ ਬਰਦਾਸ਼ਤ ਕਰਨਾ ਪੈਂਦਾ ਹੈ, ਕਿਉਂਕਿ ਪਿੱਛੇ ਪਰਿਵਾਰ ਵੀ ਹੈ ਅਤੇ ਉਹਨਾਂ ਨੂੰ ਪਾਲਣ ਦੀ ਜ਼ਿੰਮੇਵਾਰੀ ਸਾਡੇ 'ਤੇ ਹੈ, ਅਤੇ ਸਿੱਖ ਜ਼ਿੰਮੇਵਾਰੀ ਤੋਂ ਭੱਜਣ ਵਾਲਾ ਤਾਂ ਹੈ ਨਹੀਂ। ਫਿਰ ਸਭ ਕੁਛ ਇਗਨੋਰ ਕਰ ਦਈਦਾ। ਆਪਾਂ ਜ਼ਿੰਦਗੀ 'ਚ ਇਹ ਸਿੱਖਿਆ ਕਿ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ, ਵੀ ਲੋਕੀ ਕੀ ਕਹਿਣਗੇ। ਜੇ ਇਹ ਸੋਚਦੇ ਰਹੇ ਤਾਂ ਪਰਿਵਾਰ ਨੂੰ ਰੋਟੀ ਕਿੱਥੋਂ ਖਵਾਵਾਂਗੇ? ਸੋ ਆਪਾਂ ਗੁਰੂ ਨਾਨਕ ਸਾਹਿਬ ਦੇ ਬਚਨਾਂ 'ਤੇ ਕਿਰਤ ਕਰੋ, ਕਿਰਤ ਕਰ ਰਹੇ ਹਾਂ, ਮਹਾਰਾਜ ਕਿਰਪਾ ਕਰੇ। ਬਸ ਕਿਸੇ ਤਰੀਕੇ ਕੀਰਤਨ ਨਹੀਂ ਸਾਡਾ ਛੁੱਟਣਾ ਚਾਹੀਦਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਜੋ ਮੇਰੇ ਮਨ ਦਾ ਵਲਵਲਾ, ਪਤਾ ਨਹੀਂ ਕਿੰਨਿਆਂ ਰਾਗੀਆਂ ਦੇ ਮਨ ਦਾ ਵਲਵਲਾ ਹੋਏਗਾ ਵੀ ਕੋਈ ਸਾਨੂੰ ਸਾਂਭ ਲਏ, ਸਾਡਾ ਕੀਰਤਨ ਨਾ ਛੁੱਟ ਜਾਏ, ਕਿਉਂਕਿ ਬੜੇ ਰਾਗੀ ਕੀਰਤਨ ਨੂੰ ਪ੍ਰੇਮ ਕਰਦੇ ਨੇ, ਸੋਹਣਾ ਸੋਹਣਾ ਕੀਰਤਨ ਕਰਦੇ ਨੇ, ਪਰ ਕਿਤੇ ਅੱਜ ਨਹੀਂ ਸਾਂਭੇ ਜਾਣ ਦੇ ਕਰਕੇ ਕੋਈ ਦਲੇਰ ਮਹਿੰਦੀ ਬਣ ਗਿਆ ਏ, ਹੈ ਨਾ ਜੀ, ਉਹ ਵੀ ਕੀਰਤਨ ਹੀ ਕਰਦੇ ਸੀ ਪਹਿਲਾਂ। ਸੋ ਸਾਂਭਿਆ ਹੋਵੇ ਅਤੇ ਅੱਗੋਂ ਜਿਹੜਾ ਕੀਰਤਨ ਨਾਲ ਅਸੀਂ ਜੁੜੇ ਰਹੀਏ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਚਲੋ ਸਾਡੇ ਤਾਂ ਪੰਦਰਾਂ ਸਤਾਰਾਂ ਸਾਲ ਲੰਘ ਗਏ ਆ, ਅਸੀਂ ਅਜੇ ਵੀ ਮਿਹਨਤ ਕਰ ਰਹੇ ਹਾਂ, ਸਿੱਖਦੇ ਵੀ ਹਾਂ, ਮਿਹਨਤ ਵੀ ਕਰਦੇ, ਰਿਆਜ਼ ਵੀ ਕਰਦੇ ਹਾਂ, ਪਰ ਨਵੀਂ ਪੀੜ੍ਹੀ ਜਿਹੜੀ ਆ ਰਹੀ ਹੈ ਨਾ, ਉਹਨੂੰ ਸਾਂਭਣ ਦੀ ਲੋੜ ਜੇ। ਅਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਪ੍ਰਚਾਰਕਾਂ ਨੂੰ ਸਾਂਭ ਲਓ, ਸਾਂਭ ਲਓ ਪ੍ਰਚਾਰਕਾਂ ਨੂੰ, ਤਾਂ ਜੋ ਸਾਡਾ ਸਿੱਖ ਵਿਰਸਾ ਹੈਗਾ ਉਹ ਸਾਂਭਿਆ ਜਾ ਸਕੇ।
ਅੱਛਾ, ਰਿਆਜ਼ ਫਿਰ ਡੇਲੀ ਕਰਦੇ ਹੋ, ਰੋਜ਼ ਕਰਦੇ ਹੋ?
ਵੇਖੋ ਵੀਰ ਜੀ, ਇੱਕ ਜਿਹੜਾ ਤੈਰਨਾ ਹੈ ਨਾ, ਤੈਰਨਾ ਉਹ ਨਹੀਂ ਭੁੱਲਦਾ, ਬਾਕੀ ਹਰ ਚੀਜ਼ ਦਾ ਰਿਆਜ਼ ਚਾਹੀਦਾ ਹੈ। ਜੇ ਕੀਰਤਨ ਦਾ ਰਿਆਜ਼ ਨਾ ਕਰੋ, ਇੱਕ ਦਿਨ ਦਾ ਰਿਆਜ਼ ਨਾ ਕਰੋ ਤਾਂ ਵੀਹ ਦਿਨ ਪਿੱਛੇ ਪੈਂਦੇ ਜੀ। ਸੋ ਰਿਆਜ਼ ਸਵੇਰੇ ਸ਼ਾਮ ਅਸੀਂ ਟਾਈਮ ਲਾਉਣਾ ਹੀ ਲਾਉਣਾ ਹੁੰਦਾ ਹੈ। ਵੈਸੇ ਵੀ ਜੇ ਅਸੀਂ ਦਿਹਾੜੀ 'ਚ ਦੋ ਵਾਰੀ ਆਵਾਜ਼ਾਂ ਨਾ ਖੋਲੀਏ, ਸਾਨੂੰ ਇੱਦਾਂ ਲੱਗਦਾ ਸਾਡਾ ਦਿਨ ਅੱਜ ਚੜ੍ਹਿਆ ਹੀ ਨਹੀਂ ਹੈਗਾ। ਸੋ ਇਹ ਤਾਂ ਸਾਡਾ ਪਿਆਰ ਹੈਗਾ। ਇਹ ਇਹੋ ਜਿਹੀ ਚੀਜ਼ ਹੈਗੀ ਜਿਹੜੀ ਆ ਮਤਲਬ ਕਿ ਆਪਾਂ ਆਲਸ ਨਾਲ ਨਹੀਂ ਕਰਦੇ, ਖੁਸ਼ੀ ਨਾਲ ਚਾਅ ਚੜ੍ਹ ਜਾਂਦਾ ਆਵਾਜ਼ਾਂ ਖੋਲ੍ਹਦੇ, ਪਤਾ ਨਹੀਂ ਕੀ ਮਹਾਰਾਜ ਨੇ ਕੀਰਤਨ 'ਚ, ਗੁਰੂ ਨਾਨਕ ਸਾਹਿਬ ਐਵੇਂ ਤਾਂ ਨਹੀਂ ਕੀਰਤਨ ਕੀਰਤਨ ਨੂੰ ਛੱਡਿਆ ਨਹੀਂ, ਨਾਲ ਰੱਖਿਆ ਮਰਦਾਨੇ ਨੂੰ ਹਮੇਸ਼ਾ ਹੀ। ਕਿਉਂ ਨਾਲ ਰੱਖਿਆ? ਮਰਦਾਨੇ ਨੂੰ ਨਹੀਂ ਨਾਲ ਰੱਖਿਆ, ਕੀਰਤਨ ਨੂੰ ਨਾਲ ਰੱਖਿਆ। ਬਸ ਕੀਰਤਨ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਇਹ 'ਚ ਕੀ ਆਨੰਦ ਹੈਗਾ। ਸੋ ਇਸੇ ਕਰਕੇ ਆਪਾਂ ਆਟੋ ਚਲਾਉਣਾ ਮਨਜ਼ੂਰ ਕੀਤਾ, ਕੀਰਤਨ ਨਹੀਂ ਛੱਡਣਾ ਚਾਹੁੰਦੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.